ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਬਾਖੜ ਗੱਬਣ ਝੋਟੀ ਦਿਖਾਵਾਂਗੇ। ਲੈ ਸੱਜਣੋ, ਬਹੁਤ ਚੰਗੀ ਝੋਟੀ ਆ, ਦਿਖਾਉਣੇ ਆ। ਲੈ ਭਲੂਣ ਸੂਈ ਹੋਈ ਆ ਤੇ ਸੱਤ ਮਹੀਨਿਆਂ ਦੀ ਗੱਬਣ, ਪੰਜ ਲੀਟਰ ਦੁੱਧ ਸੱਜਣੋ। ਦੇਖ ਸਕਦੇ ਹੋ, ਕੁੰਡੀ ਸਕੀਨ ਝੋਟੀ ਆ, ਬਿਲਕੁਲ ਛੋਟਾ ਸਿੰਗ ਦੇਖ ਸਕਦੇ ਹੋ। ਲੰਬਾਈ ਲੰਬੂਈ ਝੋਟੀ ਦੀ ਵਧੀਆ ਪੂਰੀ, ਪਿੱਠ ਪੁੜੇ ਦੀ ਚੰਗੀ ਆ, ਦੇਖ ਸਕਦੇ ਹੋ। ਪਿੱਠ ਪੁੜਾ ਦਿਖਾ, ਐਨ ਬਰਾਬਰ ਝੋਟੀ ਆ ਪਿੱਠ ਪੁੜੇ ਦੀ, ਕੋਈ ਢਾਲਵੇਂ ਪੁੜੇ ਵਾਲੀ ਨੀ। ਥਣ ਲੇਵਾ ਦਿਖਾ, ਇਧਰੋਂ ਮਾਰ ਦੇ ਕੈਮਰਾ। ਇਹ ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਾ ਹੈ ਵੱਖਰਾ ਵੱਖਰਾ। ਤੇ ਇਹਨੇ ਦੂਜੇ ਸੂਏ ਸੱਜਣੋਂ ਸੂਣਾ, ਸੱਤ ਮਹੀਨਿਆਂ ਦੀ ਪੂਰੀ ਚੈੱਕ ਪਾਸ ਗੱਬਣ ਹੋ ਗਈ ਤੇ ਪੰਜ ਲੀਟਰ ਦੁੱਧ ਆ, ਦੋਏ ਡੰਗ ਮਿਲਦੀ ਆ, ਪਹਾੜੇ ਤੇ ਠੰਡੀ ਸੀਲ। ਤੇ ਇਹਦਾ ਮੁੱਲ ਬਾੜੀ ਆਪਾਂ ਕਰਦੇ ਆ ਅੱਸੀ ਹਜ਼ਾਰ, ਪਚੱਤਰ ਦੀ ਦੇ ਦਾਂਗੇ, ਪਚੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਹੀ ਵੀਰ ਸੱਜਣ ਆਪਣੀ YouTube channel ਨੂੰ ਦੇਖ ਕੇ ਆਊਗਾ। ਤੇ ਆਪਣੀ ਰਿਸ਼ਤੇਦਾਰੀ ਚੋਂ ਆਈ ਹੋਈ ਆ ਸੱਜਣੋ, ਭੈਣ ਕੋਲੋਂ ਚੰਗੀ ਝੋਟੀ ਆ ਸੱਜਣੋ। ਤੇ ਇਹਨੇ ਦੁੱਧ ਪਾਇਆ ਇੱਕ ਤੀ ਦਸ ਲੀਟਰ ਪਾਇਆ ਸੱਜਣੋ, ਭਲੂਣ ਨੇ ਦਸ ਸਾਢੇ ਦਸ ਲੀਟਰ ਦੁੱਧ ਪਾਇਆ ਤੇ ਦੂਜੇ ਸੂਏ ਵਧੀਆ ਦੁੱਧ ਦੇਣ ਦੀ ਉਮੀਦ ਹੈ ਇਹਦੀ। ਤੇ ਚੰਗੀ ਆ ਮੋਹਰਾ ਨਸਲ ਦੀ ਝੋਟੀ ਆ ਸੱਜਣੋ। ਲੰਬਾਈ ਲੰਬੂਈ ਦਿਖਾਈਏ ਜੀ। ਲੈ ਲੰਬਾਈ ਲੰਬੂਈ ਦੇਖ ਸਕਦੇ ਹੋ ਸੱਜਣੋ, ਲੰਬਾਈ ਲੰਬੂਈ ਫੁੱਲ ਆ। ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।